ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜੇ ਘਰ ਦਾ ਇੱਕ ਮੈਂਬਰ ਰਾਤ ਨੂੰ ਸੌਣ ਤੋਂ ਪਹਿਲਾਂ ਇਸ ਇੱਕ ਪੰਕਤੀ ਦਾ ਜਾਪ ਕਰ ਲਵੇ ਤਾਂ ਘਰ ਦਾ ਮਾਹੌਲ ਬਦਲ ਸਕਦਾ ਹੈ। ਉਹ ਕਿਹੜੀ ਪੰਕਤੀ ਹੈ ਜਿਸ ਦਾ ਜਾਪ ਰਾਤ ਨੂੰ ਸੌਣ ਤੋਂ ਪਹਿਲਾਂ ਕਰਨਾ ਹੈ? ਇਹ ਸਾਰੀ ਗੱਲਬਾਤ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ, ਇਸ ਲਈ ਅੱਜ ਦੀ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੇ। ਸਾਧ ਸੰਗਤ ਜੀ, ਸਾਡੇ ਘਰ ਦੇ ਵਿੱਚ ਬਰਕਤਾਂ, ਸਾਡੇ ਘਰ ਦੇ ਜੀਆਂ ਦਾ ਸੁਭਾਅ ਬਦਲਣਾ ਸ਼ੁਰੂ ਹੋ ਜਾਵੇਗਾ। ਇੰਨੀ ਪਾਵਰ ਹੈ, ਇੰਨੀ ਸ਼ਕਤੀ ਹੈ। ਸਾਧ ਸੰਗਤ ਜੀ, ਅੱਜ ਤੁਹਾਡੇ ਨਾਲ ਇੱਕ ਭੈਣ ਦੀ ਸੱਚੀ ਘਟਨਾ ਵੀ ਸਾਂਝੀ ਕਰਾਂਗੇ ਤੇ ਆਓ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਵੀਡੀਓ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਬੇਨਤੀ ਹੈ ਕਿ ਕਮੈਂਟ ਬਾਕਸ ਦੇ ਵਿੱਚ ਜਾ ਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ। ਸਾਧ ਸੰਗਤ ਜੀ, ਘਰ ਦੇ ਵਿੱਚ ਜਦੋਂ ਗੁਰਬਾਣੀ ਦਾ ਪਾਠ ਹੋਵੇ, ਇਤਫਾਕ ਹੋਵੇ ਰਿਸ਼ਤਿਆਂ ਦੇ ਵਿੱਚ, ਤਾਂ ਬਹੁਤ ਕੁਝ ਸਰ ਹੋ ਜਾਂਦਾ ਹੈ। ਇੱਕ ਗੁਰੂ ਨਾਲ ਪਿਆਰ ਹੋਵੇ ਤਾਂ ਫਿਰ ਕੋਈ ਵੀ ਚੀਜ਼ ਲਮੇਰੀ ਨਹੀਂ ਲੱਗਦੀ। ਜੇ ਕੋਈ ਵੀ ਆਪਣੇ ਘਰ ਦੇ ਵਿੱਚ ਪਿਆਰ ਵਾਲਾ ਵਿਅਕਤੀ ਹੈ, ਜਾਂ ਕਹਿ ਲਈਏ ਕਿ ਗੁਰੂ ਨਾਲ ਜੇ ਸੱਚੇ ਦਿਲੋਂ ਪਿਆਰ ਹੈ, ਤਾਂ ਕੋਈ ਵੀ ਚੀਜ਼ ਔਖੀ ਨਹੀਂ ਲੱਗਦੀ। ਦੁਨੀਆ ਜਿਹੜੀ ਹੈ ਉਹ ਵੀ ਆਪਣੀ ਲੱਗਦੀ ਹੈ। ਨਾ ਕੋ ਵੈਰੀ ਨਹੀਂ ਬਿਗਾਨਾ, ਸਗਲ ਸੰਗ ਹਮਕੋ ਬਣ ਆਈ। ਜਿਵੇਂ ਪਾਤਸ਼ਾਹ ਕਹਿੰਦੇ ਨੇ, ਉਹ ਸਾਰੀਆਂ ਚੀਜ਼ਾਂ ਫਿਰ ਆਪਣੀਆਂ ਲੱਗਣ ਲੱਗ ਜਾਂਦੀਆਂ ਨੇ। ਸਾਧ ਸੰਗਤ ਜੀ, ਅੱਜ ਸਭ ਤੋਂ ਵੱਡੀ ਜ਼ਰੂਰਤ ਕੀ ਹੈ, ਸਭ ਤੋਂ ਵੱਡਾ ਅੱਜ ਕੰਮ ਕੀ ਹੈ ਸਾਡਾ, ਉਹ ਇਹੋ ਹੈ ਸੰਗਤ ਜੀ ਕਿ ਅਸੀਂ ਅੱਜ ਗੁਰੂ ਨੂੰ ਯਾਦ ਰੱਖਣਾ ਹੈ, ਪਲ ਪਲ ਯਾਦ ਰੱਖਣਾ ਹੈ ਤੇ ਗੁਰੂ ਨੂੰ ਹਰ ਕਾਰਜ ਕਰਨ ਤੋਂ ਪਹਿਲਾਂ ਯਾਦ ਕਰਨਾ, ਘਰ ਤੋਂ ਬਾਹਰ ਜਾਂਦੇ ਗੁਰੂ ਨੂੰ ਯਾਦ ਕਰਨਾ ਤੇ ਆਪਾਂ ਕੋਈ ਵੀ ਕੰਮ ਸਟਾਰਟ ਕਰਨਾ ਤੇ ਗੁਰੂ ਨੂੰ ਦਿਲ ਦੇ ਵਿੱਚ ਧਿਆਉਣਾ ਜ਼ਰੂਰ ਹੈ ਕਿ ਪਾਤਸ਼ਾਹ ਸਾਡੀ ਕਿਰਪਾ ਤੁਹਾਡੀ ਰਹਿਮਤ ਦੇ ਨਾਲ ਕਾਰਜ ਹੋਣ ਲੱਗੇ ਨੇ। ਸਤਿਗੁਰ ਕਿਰਪਾ ਰੱਖਿਓ, ਮਿਹਰ ਕਰਿਓ, ਸੱਚੇ ਪਾਤਸ਼ਾਹ ਜੀ ਕਿਰਪਾ ਕਰਿਓ। ਤੇ ਜਿਹੜੇ ਰਾਤ ਨੂੰ ਗੁਰੂ ਨੂੰ ਯਾਦ ਕਰਕੇ ਸੌਂਦੇ ਨੇ, ਉਹ ਮਾੜੇ ਸੁਪਨਿਆਂ ਤੋਂ ਬਚੇ ਰਹਿੰਦੇ ਨੇ। ਜਿਹੜੇ ਗੁਰੂ ਨੂੰ ਯਾਦ ਕਰਕੇ ਸੌਂਦੇ ਨੇ, ਉਹ ਮਾੜੀਆਂ ਚੀਜ਼ਾਂ ਤੋਂ ਬਚੇ ਰਹਿੰਦੇ ਨੇ, ਮਾੜੀਆਂ ਬਲਾਵਾਂ ਤੋਂ ਬਚੇ ਰਹਿੰਦੇ ਨੇ। ਤੇ ਸਾਧ ਸੰਗਤ ਜੀ, ਇੱਕ ਭੈਣ ਨੇ ਸਾਡੇ ਨਾਲ ਆਪਣੀ ਹੱਡ ਬੀਤੀ ਸ਼ੇਅਰ ਕੀਤੀ, ਉਹ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਸੰਗਤ ਜੀ, ਉਸ ਪਰਮਾਤਮਾ ਦੇ ਅੱਗੇ ਅਰਦਾਸ ਕੀਤੀ ਜਾਵੇ ਤਾਂ ਉਹ ਜ਼ਰੂਰ ਪੂਰੀ ਹੁੰਦੀ ਹੈ। ਸਾਧ ਸੰਗਤ ਜੀ, ਇਸੇ ਤਰ੍ਹਾਂ ਉਹ ਭੈਣ ਜੋ ਬੜੀ ਸਿਆਣੀ ਤੇ ਸੂਝਵਾਨ ਸੀ ਤੇ ਇੱਕ ਪ੍ਰਾਈਵੇਟ ਜੌਬ ਕਰਦੀ ਸੀ ਤੇ ਬੜਾ ਖੁਸ਼ਹਾਲ ਜੀਵਨ ਜੀ ਰਹੀ ਸੀ। ਤੇ ਉਸ ਭੈਣ ਦਾ ਇੱਕ ਵੱਡਾ ਭਰਾ ਸੀ। ਦੋਵੇਂ ਭੈਣ ਭਰਾ ਇਕੱਠੇ ਪੜ੍ਹੇ ਤੇ ਬਹੁਤ ਸੋਹਣੀ ਪੜ੍ਹਾਈ ਹੋਈ ਉਹਨਾਂ ਦੀ। ਫਿਰ ਕਾਲਜ ਦੇ ਵਿੱਚ ਵੀ ਚੰਗੀ ਪੜ੍ਹਾਈ ਕੀਤੀ ਉਹਨਾਂ ਨੇ।
ਮਾਂ ਪਿਓ ਨੇ ਉਹਨਾਂ ਦੀ ਪਰਵਰਿਸ਼ 'ਚ ਕੋਈ ਕਮੀ ਨਹੀਂ ਰੱਖੀ ਸੀ। ਪਰ ਹੋਇਆ ਕੀ ਸਾਧ ਸੰਗਤ ਜੀ, ਕੋਈ ਵੀ ਮਾਂ ਪਿਓ ਹੋਵੇ, ਆਪਣੇ ਬੱਚਿਆਂ ਨੂੰ ਪਾਲਣ ਦੇ ਲਈ ਹਰ ਤਰ੍ਹਾਂ ਪੂਰਾ ਜ਼ੋਰ ਲਾਉਂਦਾ ਹੈ, ਹਰ ਤਰ੍ਹਾਂ ਦਾ ਸੁੱਖ ਦੇਣ ਦੀ ਕੋਸ਼ਿਸ਼ ਕਰਦਾ ਹੈ ਕਿ ਮੇਰੇ ਬੱਚੇ ਦੀ ਪਰਵਰਿਸ਼ ਦੇ ਵਿੱਚ ਕੋਈ ਕਮੀ ਨਾ ਰਹਿ ਜਾਏ। ਇਸੇ ਤਰ੍ਹਾਂ ਉਸ ਮਾਤਾ ਪਿਤਾ ਨੇ ਕੀਤਾ। ਇਹ ਭੈਣ ਉਹ ਆਪ ਦੱਸਦੀ ਹੈ ਕਿ ਮੇਰਾ ਭਰਾ, ਮੇਰੇ ਡੈਡੀ ਨੇ ਮੇਰੇ ਭਰਾ ਦੀਆਂ ਜੋ ਵੀ ਡਿਮਾਂਡਾਂ ਸੀ, ਜੋ ਵੀ ਮੰਗਦਾ ਸੀ, ਬਚਪਨ ਤੋਂ ਲੈ ਕੇ ਜਵਾਨੀ ਤੱਕ ਹਰ ਕੁਝ ਦਿੱਤਾ। ਜਿਹੜੇ ਕਾਲਜ ਦੇ ਵਿੱਚ ਗਿਆ ਉੱਥੇ ਪੜ੍ਹਾਇਆ, ਜਿੱਥੇ ਜਾਣਾ ਸੀ ਉੱਥੇ ਜਾਣ ਦੇ ਲਈ ਕਿਰਾਇਆ ਭਾੜਾ ਦਿੰਦੇ ਰਹੇ। ਜੇ ਕਦੇ ਬੁਲਟ ਮੰਗਿਆ, ਜਿੱਦ ਕੀਤੀ, ਕਹਿੰਦਾ ਬੁਲਟ ਲੈਣਾ, ਤੇ ਕਹਿੰਦੀ ਮੇਰੇ ਪਿਤਾ ਜੀ ਨੇ ਉਹਨੂੰ ਬੁਲਟ ਵੀ ਲੈ ਕੇ ਦਿੱਤਾ, ਹੋਰ ਵੀ ਮਹਿੰਗੇ ਮਹਿੰਗੇ ਸਮਾਨ ਪੂਰੇ ਕੀਤੇ। ਕਹਿੰਦਾ ਆਈਫੋਨ ਲੈਣਾ, ਆਈਫੋਨ ਵੀ ਲੈ ਕੇ ਦਿੱਤਾ। ਕਹਿੰਦੇ ਬੱਚੇ ਨੂੰ ਹਰ ਤਰ੍ਹਾਂ ਦੀ ਖੁਸ਼ੀ ਦੇਣੀ ਹੈ, ਪਰ ਅਸਲ ਦੇ ਵਿੱਚ ਸਾਧ ਸੰਗਤ ਜੀ ਸੱਚ ਨਹੀਂ, ਅਸਲ ਦੇ ਵਿੱਚ ਬੱਚਿਆਂ ਨੂੰ ਗਿਆਨ ਦੇਣਾ ਚਾਹੀਦਾ ਹੈ, ਐਜੂਕੇਸ਼ਨ ਦੇਣੀ ਚਾਹੀਦੀ ਹੈ ਜਾਂ ਯੋਗਤਾ ਕਿ ਬੱਚੇ ਚੰਗੀ ਪੜ੍ਹਾਈ ਕਰਕੇ ਚੰਗੀ ਨੌਕਰੀ ਲੱਗ ਜਾਣ, ਆਪਣੇ ਸ਼ੌਂਕ ਆਪਣੀ ਕਮਾਈ ਨਾਲ ਪੂਰੇ ਕਰ ਸਕਣ। ਪਰ ਜਿਹੜੇ ਮਾਂ ਪਿਓ ਜ਼ਿਆਦਾ ਲਾਡ ਲਡਾਉਂਦੇ ਨੇ, ਆਪਣੇ ਬੱਚਿਆਂ ਨੂੰ ਲਾਡਲਾ ਰੱਖਦੇ ਨੇ, ਉਹ ਧੋਖਾ ਖਾ ਜਾਂਦੇ ਨੇ, ਉਹ ਦੁਖੀ ਹੁੰਦੇ ਨੇ, ਕਿਉਂਕਿ ਉਹਨਾਂ ਦੇ ਬੱਚੇ ਪੈਸੇ ਦੀ ਵੈਲਿਊ ਨੂੰ ਨਹੀਂ ਸਮਝ ਸਕਦੇ। ਇਸੇ ਤਰ੍ਹਾਂ ਹੋਇਆ ਕਿ ਬੱਚਾ ਲਾਡਾਂ ਪਾਲਾਂ ਦੇ ਨਾਲ ਪਾਲਿਆ, ਪਰ ਜਿਹੜਾ ਅਸਲੀ ਗਿਆਨ ਦੇਣਾ ਸੀ, ਅਸਲੀ ਖਜ਼ਾਨਾ ਦੇਣਾ ਸੀ, ਉਹ ਨਹੀਂ ਦਿੱਤਾ। ਜ਼ਿੰਦਗੀ ਜਾਚ, ਜੀਵਨ ਜਾਚ ਨਹੀਂ ਸਿਖਾਈ, ਅਸਲੀ ਗਿਆਨ ਨਹੀਂ ਦਿੱਤਾ। ਸਾਧ ਸੰਗਤ ਉਹ ਵਿਗੜ ਗਿਆ, ਮਾੜੀ ਸੰਗਤ ਦੇ ਵਿੱਚ ਪੈ ਗਿਆ ਤੇ ਮਾੜੀ ਸੰਗਤ ਦੇ ਵਿੱਚ ਜਾਣ ਲੱਗ ਗਿਆ, ਮੰਡੀਰ ਦੇ ਵਿੱਚ ਰਹਿਣ ਲੱਗ ਪਿਆ। ਉਹਦੀ ਭੈਣ ਦੱਸਦੀ ਹੈ ਕਿ ਮੇਰਾ ਭਰਾ ਬੜਾ ਸੋਹਣਾ ਸੀ, ਰੰਗ ਦਾ ਬੜਾ ਗੋਰਾ ਸੀ, ਸੋਹਣੀ ਦਸਤਾਰ ਸਜਾਉਂਦਾ ਸੀ, ਦਾੜ੍ਹੀ ਕੇਸ ਰੱਖੇ ਹੋਏ ਸੀ, ਪਰ ਮੰਡੀਰ ਦੇ ਵਿੱਚ ਜਾਣ ਕਰਕੇ ਉਹਨੇ ਦਾੜ੍ਹੀ ਕਟਵਾ ਦਿੱਤੀ। ਜਦ ਘਰ ਆਇਆ ਤੇ ਮੇਰੇ ਪਿਤਾ ਜੀ ਬੜੇ ਗੁੱਸੇ ਹੋਏ, ਮੇਰਾ ਵੀ ਦਿਲ ਟੁੱਟ ਗਿਆ। ਸਾਨੂੰ ਤਾਂ ਸੋਚ ਸੀ ਕਿ ਇਹ ਅੰਮ੍ਰਿਤ ਛਕੇਗਾ, ਪਰ ਇਹਨੇ ਤਾਂ ਦਾੜ੍ਹੀ ਵੀ ਕਟਵਾ ਦਿੱਤੀ। ਪਰ ਕੁਝ ਕੁ ਦਿਨ ਪਿਤਾ ਜੀ ਨੇ ਗੁੱਸਾ ਕੀਤਾ, ਪੁੱਤਰ ਤਾਂ ਪੁੱਤਰ ਹੀ ਹੁੰਦਾ ਹੈ, ਚਲੋ ਕੋਈ ਗੱਲ ਨਹੀਂ, ਵੱਡਾ ਹੋ ਕੇ ਵਿਆਹ ਕਰਵਾ ਲਵੇਗਾ, ਵਿਆਹ ਕਰਵਾ ਕੇ ਅੰਮ੍ਰਿਤ ਛਕ ਲਵੇਗਾ। ਕੁਝ ਕੁ ਦਿਨ ਤਾਂ ਕਹਿੰਦੀ ਮੇਰੇ ਭਰਾ ਨੇ ਸ਼ਰਮ ਮੰਨੀ, ਪਰ ਫਿਰ ਉਹ ਥੋੜ੍ਹਾ ਬੇਸ਼ਰਮ ਹੋ ਗਿਆ ਤੇ ਪਿਤਾ ਜੀ ਨੇ ਸਮਝਾਇਆ, ਪੁੱਤਰ ਮਾੜੇ ਦੋਸਤਾਂ ਦੇ ਵਿੱਚ ਨਾ ਜਾਇਆ ਕਰ, ਭੈੜੀਆਂ ਆਦਤਾਂ ਵਾਲੇ ਦੋਸਤਾਂ ਦੇ ਵਿੱਚ ਨਾ ਜਾਇਆ ਕਰ। ਪਰ ਉਹ ਨਹੀਂ ਮੰਨਿਆ, ਉਹ ਉਹਨਾਂ ਕੋਲ ਜਾਣੋਂ ਨਹੀਂ ਹਟਿਆ। ਪਿਤਾ ਜੀ ਨਾਰਾਜ਼ ਵੀ ਹੁੰਦੇ ਸੀ, ਪਰ ਉਹਨੂੰ ਕੋਈ ਫਰਕ ਨਹੀਂ ਸੀ ਪੈਂਦਾ। ਮਾਂ ਨੇ ਬਹੁਤ ਸਮਝਾਇਆ, ਰਿਸ਼ਤੇਦਾਰਾਂ ਨੇ ਬਹੁਤ ਸਮਝਾਇਆ, ਪਰ ਨਹੀਂ ਮੰਨਿਆ। ਆਖਰਕਾਰ ਉਹ ਕਹਿੰਦੇ ਦਿਨੋਂ ਦਿਨ ਹੱਥੋਂ ਬਾਹਰ ਹੁੰਦਾ ਗਿਆ, ਵਿਗੜਦਾ ਗਿਆ। ਇੱਕ ਦਿਨ ਐਸਾ ਆਇਆ ਕਿ ਮੇਰਾ ਭਰਾ ਪਹਿਲੀ ਵਾਰ ਸਾਡੇ ਘਰ ਦਾਰੂ ਪੀ ਕੇ ਵੜ ਗਿਆ। ਸਾਨੂੰ ਸਾਰੀ ਰਾਤ ਨੀਂਦ ਨਹੀਂ ਆਈ, ਮੈਨੂੰ ਤੇ ਮੇਰੀ ਮਾਤਾ ਨੂੰ, ਪਿਤਾ ਨੂੰ ਵੀ। ਸਾਡੇ ਇੰਨੇ ਸਿਆਣੇ ਘਰ ਦੇ ਵਿੱਚ ਕੋਈ ਕਿਸੇ ਵੀ ਪ੍ਰਕਾਰ ਦਾ ਕਿਸੇ ਨੇ ਨਸ਼ਾ ਨਹੀਂ ਕੀਤਾ। ਭਰਾ ਪਹਿਲੀ ਵਾਰ ਦਾਰੂ ਪੀ ਕੇ ਆਇਆ, ਸ਼ਰਾਬ ਪੀ ਕੇ ਘਰ ਆਇਆ। ਫਿਰ ਉਹ ਸੁਬਾਹ ਉੱਠਿਆ ਤੇ ਮਾਫੀ ਮੰਗੀ, ਗਲਤੀ ਹੋ ਗਈ ਪਿਤਾ ਜੀ। ਪਰ ਇਹ ਆਦਤ ਹਫ਼ਤੇ ਦਰ ਹਫ਼ਤੇ ਦਰ ਉਹ ਕਰਨ ਲੱਗ ਪਿਆ। ਪਿਤਾ ਜੀ ਨੇ ਇੱਕ ਦਿਨ ਬਾਹਰ ਯਾਰਾਂ ਦੋਸਤਾਂ ਦੇ ਨਾਲ ਦੇਖਿਆ, ਯਾਰਾਂ ਦੋਸਤਾਂ ਦੇ ਨਾਲ ਸਿਗਰਟ ਵੀ ਪੀ ਰਿਹਾ ਸੀ। ਵਿਗੜਦਾ ਯਾਰਾਂ ਦੋਸਤਾਂ ਨੇ ਬਹੁਤ ਵਿਗਾੜ ਦਿੱਤਾ। ਪਿਤਾ ਜੀ ਨਾਰਾਜ਼ ਹੋ ਕੇ ਇੱਕ ਦਿਨ ਕੀ ਹੋਇਆ ਕਿ ਪਿਤਾ ਜੀ ਲੜ ਪਏ। ਮੇਰਾ ਭਰਾ ਮੇਰੇ ਪਿਤਾ ਜੀ ਨੂੰ ਮਾਰਨ ਤੱਕ ਆਇਆ। ਘਰ ਦੇ ਵਿੱਚ ਕਲੇਸ਼ ਰਹਿਣ ਲੱਗ ਪਿਆ। ਪਿਤਾ ਜੀ ਡਿਪਰੈਸ਼ਨ ਦਾ ਸ਼ਿਕਾਰ ਹੋ ਗਏ, ਚਿੰਤਾ ਦੇ ਵਿੱਚ ਰਹਿਣ ਲੱਗ ਪਏ। ਤੇ ਮੈਂ ਰੋਜ਼ ਗੁਰੂ ਘਰ ਜਾਂਦੀ ਸਾਂ। ਮੈਂ ਇੱਕ ਦਿਨ ਗੁਰੂ ਘਰ ਬਾਬਾ ਜੀ ਨੂੰ, ਜੋ ਰੋਜ਼ ਕਥਾ ਵਿਚਾਰ ਕਰਦੇ ਸੀ, ਉਹਨਾਂ ਨੂੰ ਪੁੱਛਿਆ ਕਿ ਬਾਬਾ ਜੀ, ਮੇਰਾ ਜਿਹੜਾ ਭਰਾ ਹੈ ਉਹ ਮਾੜੀ ਸੰਗਤ ਵਿੱਚ ਪੈ ਗਿਆ ਹੈ, ਵਿਗੜ ਗਿਆ ਹੈ, ਨਸ਼ੇ ਕਰਨ ਲੱਗ ਪਿਆ ਹੈ। ਤੇ ਮੈਨੂੰ ਬਾਬਾ ਜੀ ਨੇ ਕਿਹਾ, ਬੇਟੀ ਤੂੰ ਚੌਪਾਈ ਸਾਹਿਬ ਜੀ ਦਾ ਪਾਠ ਕਰਿਆ ਕਰ। ਮੈਂ ਰੋਜ਼ ਇੱਕ ਚੌਪਾਈ ਸਾਹਿਬ ਜੀ ਦਾ ਪਾਠ ਕਰਨਾ ਤੇ ਰੋਜ਼ ਅਰਦਾਸ ਵੀ ਕਰਨੀ। ਫਿਰ ਮੈਂ ਹਫ਼ਤੇ ਬਾਅਦ ਫਿਰ ਬਾਬਾ ਜੀ ਨੂੰ ਬੇਨਤੀ ਕੀਤੀ, ਬਾਬਾ ਜੀ ਮੇਰਾ ਭਰਾ ਅਜੇ ਤੱਕ ਠੀਕ ਨਹੀਂ ਹੋ ਰਿਹਾ, ਕੋਈ ਹੋਰ ਉਪਾਅ, ਕੋਈ ਹੋਰ ਵਿਧੀ ਦੱਸੋ। ਬਾਬਾ ਜੀ ਕਹਿੰਦੇ, ਚੌਪਾਈ ਸਾਹਿਬ ਦਾ ਪਾਠ ਕਰਦੀ ਹੈ? ਮੈਂ ਕਿਹਾ, ਹਾਂ, ਰੋਜ਼ ਕਰਦੀ ਹਾਂ। ਬਾਬਾ ਜੀ ਕਹਿੰਦੇ, ਰੋਜ਼ ਕਰਦੀ ਹੈ? ਐਂ ਕਰਕੇ ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਤੱਕ ਮੂਲ ਮੰਤਰ ਦਾ ਜਾਪ ਵੀ ਕਰਿਆ ਕਰ। ਜਦੋਂ ਜਾਪ ਕਰਨਾ ਹੈ ਆਪਣੇ ਕੋਲ ਇੱਕ ਗਿਲਾਸ ਪਾਣੀ ਦਾ ਰੱਖ ਲਿਆ ਕਰ ਤੇ ਉਹ ਪਾਣੀ ਆਪਣੇ ਭਰਾ ਨੂੰ ਪਿਆ ਦਿਆ ਕਰ। ਕਹਿੰਦੀ ਮੈਂ ਉਸੇ ਤਰ੍ਹਾਂ ਕਰਿਆ ਕਰਨਾ। ਤੇ ਇੱਕ ਮਹੀਨਾ ਜਿੱਦਾਂ ਮੈਂ ਜਲ ਛਕਾਉਣਾ ਤੇ ਮੇਰੇ ਭਰਾ ਦੇ ਵਿੱਚ ਅਸਰ ਆਉਣਾ ਸ਼ੁਰੂ ਹੋ ਗਿਆ, ਉਹਦੇ ਜੀਵਨ ਦੇ ਵਿੱਚ ਬਦਲਾਵ ਆਉਣ ਲੱਗ ਪਿਆ। ਫਿਰ ਬਾਬਾ ਜੀ ਦੇ ਨਾਲ ਮੈਂ ਮਿਲੀ ਤੇ ਬਾਬਾ ਜੀ ਨੂੰ ਦੱਸਿਆ, ਬਾਬਾ ਜੀ ਤੁਹਾਡੀ ਦੱਸੀ ਵਿਧੀ ਦੇ ਨਾਲ ਮੇਰੇ ਭਰਾ ਦਾ ਜੀਵਨ ਬਦਲ ਰਿਹਾ ਹੈ। ਫਿਰ ਬਾਬਾ ਜੀ ਨੇ ਮੈਨੂੰ ਕਿਹਾ ਕਿ ਤੇਰੇ ਭਰਾ ਨੂੰ ਗੁਰੂ ਘਰ ਲੈ ਕੇ ਵੀ ਆਇਆ ਕਰ, ਜਦੋਂ ਕਥਾ ਹੁੰਦੀ ਹੈ ਉਹ ਕਥਾ ਸੁਣੇਗਾ, ਉਹਦੇ ਮਨ ਦੇ ਵਿਚਾਰ ਬਦਲਣਗੇ। ਮੈਂ ਆਪਣੇ ਭਰਾ ਨੂੰ ਐਵੇਂ ਕਿਵੇਂ ਨਾ ਕਿਵੇਂ ਕਰਕੇ ਮਨਾਇਆ, ਪਰ ਮੇਰਾ ਭਰਾ ਮੇਰੇ ਨਾਲ ਜਾਣ ਦੇ ਲਈ ਰਾਜ਼ੀ ਹੋ ਗਿਆ। ਮੇਰੇ ਨਾਲ ਉਹ ਰੋਜ਼ ਗੁਰੂ ਘਰ ਜਾਇਆ ਕਰੇ, ਕਥਾ ਸੁਣਿਆ ਕਰੇ। ਕਥਾ ਦੇ ਵਿੱਚ ਰੋਜ਼ ਸ਼ਬਦ ਵਿਚਾਰ, ਇਤਿਹਾਸ ਦੀ ਵਿਚਾਰ ਹੋਣੀ। ਕਥਾ ਸੁਣਦਿਆਂ ਸੁਣਦਿਆਂ ਕਹਿੰਦੀ ਇੱਕ ਮਹੀਨਾ, 2 ਮਹੀਨੇ, 3 ਮਹੀਨੇ ਬੀਤ ਗਏ। ਮੇਰੇ ਭਰਾ ਦੇ ਵਿੱਚ ਇੰਨਾ ਬਦਲਾਵ ਆ ਗਿਆ ਕਿ ਉਹਨੇ ਕੇਸ ਦੁਬਾਰਾ ਰੱਖ ਲਏ ਤੇ ਦਾੜ੍ਹੀ ਵੀ ਰੱਖ ਲਈ। ਤੇ ਇਹ ਦੇਖ ਕੇ ਮੇਰੇ ਪਿਤਾ ਬੜੇ ਖੁਸ਼ ਹੋਏ ਤੇ ਉਹਨਾਂ ਦੇ ਖੁਸ਼ੀਆਂ ਦੇ ਹੰਝੂ ਵਹਿ ਗਏ ਕਿ ਮੇਰਾ ਬੇਟਾ ਅੱਜ ਸਹੀ ਰਾਹ 'ਤੇ ਤੁਰ ਪਿਆ। ਬੜੇ ਹੈਰਾਨ ਹੋਏ ਤੇ ਉਹ ਭੈਣ ਰੋ ਕੇ ਦੱਸ ਰਹੀ ਸੀ ਕਿ ਧੰਨ ਗੁਰੂ ਰਾਮਦਾਸ ਜੀ ਨੇ ਕਿਵੇਂ ਕਿਰਪਾ ਕੀਤੀ, ਕਿਵੇਂ ਰੋਜ਼ ਕਥਾ ਸੁਣਨ ਦੇ ਨਾਲ ਉਹਦੇ ਮਨ ਦੇ ਵਿਚਾਰ ਬਦਲ ਗਏ, ਕਿਵੇਂ ਉਹਦੇ 'ਤੇ ਕਿਰਪਾ ਹੋ ਗਈ। ਸਾਧ ਸੰਗਤ ਜੀ, ਉਹ ਭੈਣ ਦੱਸਦੀ ਹੈ ਕਿ ਕਿਵੇਂ ਰੋਜ਼ ਮੂਲ ਮੰਤਰ ਦਾ ਜਾਪ ਕੀਤਿਆਂ, ਕਿਵੇਂ ਗੁਰੂ ਘਰ ਜਾਇਆਂ, ਕਥਾ ਸੁਣਿਆ, ਮੇਰੇ ਭਰਾ ਦਾ ਜੀਵਨ ਬਦਲਿਆ। ਹੁਣ ਕਹਿੰਦੇ ਕਿ ਉਹ ਹੁਣ ਸਾਨੂੰ ਮੱਤਾਂ ਦਿੰਦਾ ਹੈ ਤੇ ਹੋਰਾਂ ਨੂੰ ਵੀ ਮੱਤਾਂ ਦਿੰਦਾ ਹੈ। ਹੁਣ ਉਹ ਮਾੜੀ ਸੰਗਤ ਦੇ ਵਿੱਚ ਨਹੀਂ ਬਹਿੰਦਾ, ਗੁਰੂ ਘਰ ਜਾਂਦਾ ਹੈ, ਸੇਵਾ ਕਰਦਾ ਹੈ, ਜੋੜੇ ਝਾੜਦਾ ਹੈ, ਭਾਂਡੇ ਮਾਂਜਦਾ ਹੈ। ਲੱਗਦਾ ਹੀ ਨਹੀਂ ਕਿ ਹੁਣ ਜੀਵਨ 'ਚ ਇੰਨਾ ਬਦਲਾਵ ਆ ਗਿਆ ਹੈ। ਸਾਧ ਸੰਗਤ ਜੀ, ਉਸ ਭੈਣ ਨੇ ਦੱਸਿਆ ਕਿ ਕਿਵੇਂ ਗੁਰੂ ਰਾਮਦਾਸ ਜੀ ਦੇ ਘਰ ਅਰਦਾਸ ਕੀਤਿਆਂ ਉਹ ਪਰਮਾਤਮਾ ਜ਼ਰੂਰ ਸੁਣਦਾ ਹੈ, ਸਾਡੀ ਅਰਦਾਸ ਨੂੰ ਜ਼ਰੂਰ ਕਬੂਲਦਾ ਹੈ। ਸਾਧ ਸੰਗਤ ਜੀ, ਆਪਾਂ ਵੀ ਗੁਰੂ ਚਰਨਾਂ ਦੇ ਨਾਲ ਜੁੜੀਏ, ਜ਼ਿੰਦਗੀ ਦਾ ਲਾਹਾ ਲਈਏ, ਮਾੜੀ ਸੰਗਤ ਤੋਂ ਬਚੀਏ। ਸੰਗਤ ਜੀ, ਰਾਤ ਨੂੰ ਜਦੋਂ ਵੀ ਸੌਣਾ ਹੈ ਤਾਂ ਗੁਰੂ ਨੂੰ ਯਾਦ ਕਰਕੇ ਸੌਣਾ ਹੈ। ਜਦੋਂ ਵੀ ਆਰਾਮ ਕਰਨਾ ਤੇ ਗੁਰੂ ਨੂੰ ਯਾਦ ਕਰ ਲਓ। ਪਾਤਸ਼ਾਹ ਜੀ ਕਿਰਪਾ ਕਰੋ, ਸਤਿਗੁਰੂ ਜੀ ਰਹਿਮਤ ਕਰੋ, ਮੇਰੇ ਪਾਤਸ਼ਾਹ ਅਜਿਹੀ ਰਹਿਮਤ ਕਰਿਓ। ਸੱਚੇ ਸਤਿਗੁਰ, ਸਾਰੀਆਂ ਵਸਤੂਆਂ ਪਾਤਸ਼ਾਹ ਤੁਹਾਡੀ ਕਿਰਪਾ ਦੇ ਨਾਲ ਮਿਲੀਆਂ ਹਨ, ਮੇਰੇ ਉੱਤੇ ਕਿਰਪਾ ਕਰੋ ਪਾਤਸ਼ਾਹ, ਤੁਹਾਡੀ ਯਾਦ ਨਾ ਖੁੱਸੇ, ਤੁਹਾਡੀ ਯਾਦ ਤੋਂ ਮੈਂ ਮੁਨਕਰ ਨਾ ਹੋਵਾਂ, ਅਜਿਹੀ ਕਿਰਪਾ ਪਾਤਸ਼ਾਹ ਮੇਰੇ ਤੇ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।